शंख ले आना।
शंख पर हर शंख बजता है?
शंख हाँ, पूरा बड़ा वीडियो कॉल पे दिखा देना।
ये बता दो। पर वहां पे होते ही नहीं। अच्छा, नीचे नीचे होंगी दुकानें। हाँ। ਸੋ ਗਾਇਸ, ਇਹ ਸਮਾਨ ਆ ਜਿਹੜਾ ਮੈਂ ਬੈਗ ਦੇ ਵਿੱਚ ਪੈਕ ਕਰਕੇ ਮੈਂ ਨਾਲ ਕੈਰੀ ਕਰੂੰਗਾ, ਠੀਕ ਆ। ਇਹ ਸਮਾਨ Shri Kedarnath yatra ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ। ਦਾਲ ਮੱਖਣੀ, ਇਹ ਆ ਗਈ ਕੜੀ ਪਕੌੜਾ, ਇਹ ਆ ਗਿਆ ਜੀ ਪਾਓ ਭਾਜੀ, ਇਧਰਲੇ ਪਾਸੇ ਆ ਗਿਆ ਜੀ ਹੋਮ ਸਟਾਈਲ ਪਰਾਂਠਾ ਵਿਦ ਜੀਰਾ ਆਲੂ, ਵਾਹ ਕੀ ਬਾਤ ਹੈ। ਇਧਰ ਵੀ ਪਰਾਂਠੇ ਆ ਗਏ, ਰਾਜਮਾ, ਰਾਜਮਾ ਇੱਧਰ।
So guys, welcome back to my channel. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ, ਜੈ ਸ਼ੰਕਰ ਭੋਲੇਨਾਥ। ਤੇ ਫਾਈਨਲੀ ਉਹ ਦਿਨ ਆ ਗਿਆ ਜਿਹੜੇ ਦਿਨ ਦੀ ਪਤਾ ਨਹੀਂ ਪਿਛਲੇ ਦੋ ਤਿੰਨ ਸਾਲ ਤੋਂ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਤੇ ਨਾਲੇ ਮੇਰਾ ਸੁਪਨਾ ਵੀ ਸੀਗਾ, ਡ੍ਰੀਮ ਵੀ ਸੀਗਾ ਕਿ ਸ਼੍ਰੀ kedarnath ਜੀ ਦੇ ਦਰਸ਼ਨ ਕਰਨ ਜਾਓ। ਹਜੇ ਮੈਂ ਸਵੇਰੇ ਉੱਠਿਆ ਹੀ ਸੀਗਾ, ਹਜੇ ਸਿਰਫ ਉੱਠਿਆ ਹੀ ਆ, ਤੇ ਉੱਠਣ ਦੇ ਨਾਲ ਹੀ ਕੀ ਹੋਇਆ ਤੁਹਾਨੂੰ ਮੈਂ ਦੱਸਦਾ।
ਬੋਲ ਚੁੰਨੀਏ ਬੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ, ਮੂੰਹੋਂ।
भारत माता की जय। अपने अपने गुरु महाराज की जय। अपने अपने माता पिता की जय। ਆਸੀ ਚਾਰ ਚੌਰਾਸੀ ਘੰਟਿਆਂ ਵਾਲੀ ਮਾਤਾ ਤੇਰੀ ਸਦਾ ਹੀ ਜੈ। ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ। ਅੱਜ ਤਰੀਕ ਹੈਗੀ ਹੈ ਜੀ ਛੇ ਮਈ ਤੇ ਦੋ ਹਜ਼ਾਰ ਚੌਵੀ, ਤੇ ਅੱਜ ਆਪਾਂ ਸ਼ੁਰੂ ਕਰਨ ਲੱਗੇ ਸੀਗੇ ਯਾਤਰਾ ਸ਼੍ਰੀ kedarnath ਧਾਮ ਜੀ ਦੀ, ਜਿਹਦਾ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਤੇ ਇੱਕ ਸੁਪਨਾ ਵੀ ਸੀਗਾ। ਰਾਤ ਨੂੰ ਵੀ ਸੁਪਨੇ ਆਉਂਦੇ ਸੀਗੇ ਕਿ ਕਦੋਂ ਆਪਾਂ ਸ਼੍ਰੀ kedarnath ਜੀ ਜਾਵਾਂਗੇ। ਤੇ ਜਿਵੇਂ ਅੱਜ ਮਾਰਨਿੰਗ ਉੱਠਿਆ ਵਾਂ ਤੇ ਕੀ ਹੋਇਆ ਕਿ ਆਪਣੇ ਜਿਹੜੇ ਸ਼ਿਵ ਜੀ ਦੇ ਪ੍ਰਿਯ ਨੇ ਹਨਾ, ਉਹ ਆਪਣੇ ਆਪ ਹੀ ਆ ਗਏ ਤੇ ਘਰ ਆ ਕੇ ਭਜਨ ਕੀਤਾ, ਠੀਕ ਆ। ਸੋ ਇਹਨਾਂ ਦੇ ਕੋਲ ਬਾਬਾ ਜੀ ਹੁਣਾਂ ਕੋਲ ਆਸ਼ੀਰਵਾਦ ਲੈਨੇ ਆ।
ਯਾਤਰਾ ਸਫਲ ਕਰੇ ਭੋਲੇ ਬਾਬਾ।
ਜੈ ਹੋ।
तरक्की दे।
भगवान जय रखे,
आपके हाथों से सनातनी काम होते रहे। आपके बच्चों के यात्रा है।
चलो।
आपकी यात्रा जय जयकार रही हो, सफल रहे।
बोल शंकर भगवान
भगवान की जय। हर हर महादेव, हर हर
हर महादेव।
चंगा जय माता।
ਆਸ਼ੀਰਵਾਦ ਰੱਖਿਓ,
जय
जय हो।
ਯਾਤਰਾ ਵਧੀਆ ਵਧੀਆ ਹੋਏ।
जयकार जय जयकार श्री भोलानाथ।
मैं क्या बल्ले बल्ले है,
ਤੁਹਾਡੇ ਲਈ ਕੀ ਲੈ ਕੇ ਆਵਾਂ? ਤੁਹਾਡੇ ਲਈ ਕੀ ਲੈ ਕੇ ਆਵਾਂ?
हमारे लिए तो एक ना अच्छे वाला शंख ले आना।
ਹੂੰ शंख?
हाँ, शंख बजाते हैं जो।
पर हर शंख बजता है ये बता दो।
हाँ, बजता है पूरा बड़ा। पंडित को वीडियो कॉल पे दिखा देना।
वीडियो कॉल पे दिखा देना,
पर वहां पे होते ही नहीं। अच्छा, नीचे नीचे होंगी दुकानें। हाँ हाँ ठीक है।
दुकानें नीचे है ना, एक शंख लेके आना।
मंदिर के लिए हो जाएगा वो।
मंदिर में शाम को बजाते हैं जो स्पेस पे जितना होता है ना।
अच्छा शंख ਠੀਕ ਹੈ। ਤੇ ਹੁਣ ਹੈ ਨਹੀਂ ਹੈਗਾ ਮੰਦਿਰ ਦੇ ਵਿੱਚ, ਹੈ ਨਹੀਂ ਹੈਗਾ ਸ਼ੰਖ?
हैगा यादगिरी ले आना तू।
ਹਾਂ, ਅੱਛਾ ਅੱਛਾ ਸ਼ੰਖ ਠੀਕ ਆ।
तूने बोलिया तो हमने बोल दिया भाई मंदिर के लिए शंख ले आना, ठीक है ना भाई।
ਵਾਹ ਜੀ ਵਾਹ, ਠੀਕ ਹੈ। ਨਹੀਂ ਹੁਣ ਤੇ ਲੈ ਕੇ ਆਉਣਾ ਹੀ ਹੋਣਾ ਸ਼ੰਖ ਤੇ ਵੱਡੇ ਸਾਈਜ਼ ਦਾ ਹਨਾ।
हाँ, बड़े साइज का।
ਠੀਕ ਆ।
हाँ
ਕੋਈ ਹੋਰ ਕੋਈ ਹੋਰ ਮਾਲਾ ਵਗੈਰਾ ਹੈ?
बस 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 आनंद है, भगवान सदा ही जय जयकार के, भगवान तेरी सदा ही जय रखे।
ਚਲੋ ਠੀਕ ਆ। ਜੈ ਸ਼ੰਕਰ ਜੀ, ਜੈ ਸ਼ੰਕਰ। ਇਹ ਤਾਂ ਬਹੁਤ ਵਧੀਆ ਸ਼ੁਰੂਆਤ ਹੋਈ, ਮਤਲਬ ਕਿ ਇੱਕ ਉੱਤੋਂ ਤੁਸੀਂ ਯਾਤਰਾ ਤੇ ਚੱਲੇ ਹੋ ਹਨਾ, ਸ਼ਿਵਜੀ ਮਹਾਰਾਜ ਦੀ ਯਾਤਰਾ ਤੇ ਕੋਈ ਵੀ ਹੋਏ ਭਾਵੇਂ, ਤੇ ਉੱਤੋਂ ਜਿਹੜੇ ਸ਼ਿਵਜੀ ਮਹਾਰਾਜ ਜੀ ਦੇ ਭਗਤ ਜਿਹੜੇ ਉਹਨਾਂ ਦੇ ਗੁਣ ਗਾਉਂਦੇ ਆ ਹਨਾ, ਤੇ ਉਹ ਸਵੇਰੇ ਸਵੇਰੇ ਤੁਹਾਡੇ ਘਰ ਆ ਕੇ ਮਾਰਨਿੰਗ ਪਾਠ ਕਰਨ ਆ ਕੇ, ਮਤਲਬ ਕਿ ਜੋ ਵੀ ਹੈ ਹਨਾ, ਚਾਹ ਵਗੈਰਾ ਛਕ ਕੇ ਜਾਣ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ। ਜੰਗਮ ਹੁੰਦੇ ਆ, ਇਹ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦੇ ਆ। ਤੇ ਜਿਹੜੇ ਇਹ ਕੀ ਕਰਦੇ ਆ, ਕਿਸੇ ਕੋਲੋਂ ਮੰਗਦੇ ਨਹੀਂ ਆ, ਮਤਲਬ ਕਿ ਆਹ ਨਹੀਂ ਵੀ ਸਾਨੂੰ ਇੰਨੇ ਦੇ ਦੇ ਜਾਂ ਆਹ ਦੇ ਦੇ ਜਾਂ ਇੱਦਾਂ ਕਰਦੇ। ਇਹ ਕੀ ਕਰਦੇ ਆ, ਸਿਰਫ ਉਹਨਾਂ ਦਾ ਸ਼ਿਵਜੀ ਮਹਾਰਾਜ ਦਾ ਗੁਣਗਾਨ ਕਰਦੇ ਆ ਤੇ ਗਲੀ ਗਲੀ ਦੇ ਵਿੱਚ ਘਰ ਦੇ ਅੱਗੇ ਜਾ ਕੇ ਖਲੋਂਦੇ। ਜੇ ਘਰੋਂ ਕੋਈ ਬਾਹਰ ਆ ਕੇ ਇਹਨਾਂ ਨੂੰ ਦਾਨ ਕਰ ਗਿਆ ਤੇ ਠੀਕ ਆ, ਨਹੀਂ ਤੇ ਕੀ ਆ, ਨਹੀਂ ਤੇ ਇਹਨਾਂ ਨੇ ਅਗਲੇ ਘਰ ਦੇ ਵਿੱਚ ਚੱਲ ਜਾਣਾ। ਕੋਈ ਉਹ ਉਹ ਇਸ਼ੂ ਦੂਜਾ ਇਸ਼ੂ ਨਹੀਂ ਹੈਗਾ।
ਫਿਰ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੰਮ ਬੜਾ ਹੀ ਪੋਜ਼ੀਟਿਵ, ਜਿਹੜੀ ਦਿਨ ਦੀ ਸ਼ੁਰੂਆਤ ਹੋਈ ਹੈ ਨਾ ਅੱਜ ਛੇ ਮਈ ਦੋ ਹਜ਼ਾਰ ਚੌਵੀ ਦੀ, ਉਹ ਕਿਤੇ ਨਾ ਕਿਤੇ ਬੜੀ ਪੋਜ਼ੀਟਿਵਿਟੀ ਨਾਲ ਸ਼ੁਰੂਆਤ ਹੋਈ ਹੈ, ਹਨਾ, ਠੀਕ ਆ। ਸੋ ਮਸਲਾ ਇੱਦਾਂ ਵਾ ਕਿ ਕੱਲ੍ਹ ਸਾਰਾ ਦਿਨ ਜਿਹੜਾ ਵਾ ਸ਼ੋਪਿੰਗ ਦੇ ਵਿੱਚ ਲੰਘ ਗਿਆ, ਠੀਕ ਆ। ਜੋ ਵੀ ਜ਼ਰੂਰਤ ਵਾਲਾ ਸਮਾਨ ਸੀਗਾ, ਵੈਸੇ ਤਾਂ ਮੇਰੇ ਕੋਲ ਟਰੈਕਿੰਗ ਵਾਲਾ ਸਾਰਾ ਹੀ ਸਮਾਨ ਪਿਆ ਵਾ, ਪਰ ਫਿਰ ਵੀ ਜੋ ਜ਼ਰੂਰਤ ਵਾਲਾ ਸਮਾਨ ਸੀਗਾ ਲਿਆਉਣਾ ਬੜਾ ਜ਼ਰੂਰੀ ਹੁੰਦਾ ਵਾ। ਸੋ ਕੱਲ੍ਹ ਸਾਰਾ ਦਿਨ ਲੰਘ ਗਿਆ ਸ਼ੋਪਿੰਗ ਦੇ ਵਿੱਚ ਤੇ ਅੱਜ ਹੁਣ ਕਰਨੀ ਆ ਪੈਕਿੰਗ, ਹੋਰ ਵੀ ਕਾਫੀ ਕੰਮ ਕਰਨੇ ਆ। ਰਾਤ ਨੂੰ ਕੋਈ ਦਸ, ਸਾਢੇ ਦਸ, ਗਿਆਰਾਂ ਵਜੇ ਆਪਾਂ ਜਿਹੜਾ ਉਹ ਨਿਕਲਣਾ, ਕਿਉਂਕਿ ਅੰਬਾਲੇ ਜਿਹੜਾ ਉਹ ਕਿਸਾਨਾਂ ਵੱਲੋਂ, ਸਾਡੇ ਕਿਸਾਨ ਭਰਾਵਾਂ ਵੱਲੋਂ ਜਿਹੜਾ ਉਹ ਜਾਮ ਲਗਾਇਆ ਹੋਇਆ, ਠੀਕ ਆ, ਉੱਥੇ ਚੱਕਾ ਜਾਮ ਕੀਤਾ ਹੋਇਆ ਜਾਂ ਧਰਨਾ ਧਰਨੇ ਦੇ ਉੱਪਰ ਬੈਠੇ ਹੋਏ ਆ ਉਹ। ਸੋ ਇਹ ਚਵਾਇਆ ਚੰਡੀਗੜ੍ਹ ਵੱਲੋਂ ਕਿਤੇ ਰੂਟ ਆ, ਉੱਧਰੋਂ ਦੀ ਆਪਾਂ ਨਿਕਲਾਂਗੇ। ਸਭ ਤੋਂ ਪਹਿਲਾਂ ਜਾਵਾਂਗੇ ਰਿਸ਼ੀਕੇਸ਼, ਫਿਰ ਜੋ ਜੋ ਵੀ ਪਲਾਨ ਆ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਜਾਣਾ। ਤੇ ਮਸਲਾ ਇੱਦਾਂ ਵਾ ਕਿ ਹਰ ਜਿਹੜਾ ਹੈਗਾ ਵਾ ਸ਼੍ਰੀ kedarnath ਜੀ ਦੇ, ਜੇ ਤੁਸੀਂ ਪੂਰੀ ਸੀਰੀਜ਼ ਵੇਖੋਗੇ ਤਾਂ ਤੁਹਾਡੇ ਜੋ ਵੀ ਡਾਊਟਸ ਨੇ ਹਨਾ, ਕਿਵੇਂ ਜਾਣਾ, ਕਿੱਦਾਂ ਜਾਣਾ, ਕੀ ਕੀ ਖਰਚਾ ਆਉਣਾ, ਕਿੱਥੇ ਕਿੱਥੇ ਤੁਸੀਂ ਰਹਿ ਸਕਦੇ ਹੋ, ਕੀ ਕੀ ਕਰ ਸਕਦੇ ਹੋ, ਸਾਰੇ ਜਿਹੜੇ ਤੁਹਾਡੇ ਡਾਊਟਸ ਆ ਉਹ ਸਾਰੇ ਜਿਹੜੀ ਆਪਣੀ ਸੀਰੀਜ਼ ਆ ਇਹਦੇ ਵਿੱਚ ਜਿਹੜੇ ਆ ਉਹ ਨਿਕਲ ਜਾਣਗੇ, Shri Kedarnath yatra ਦੋ ਹਜ਼ਾਰ ਚੌਵੀ। ਸੋ ਕੰਮ ਬਹੁਤ ਜ਼ਿਆਦਾ ਪੈਂਡਿੰਗ ਨੇ, ਕੰਮ ਬਹੁਤ ਜ਼ਿਆਦਾ ਕਰਨ ਵਾਲੇ ਨੇ, ਠੀਕ ਆ। ਸੋ ਜਿਵੇਂ ਜਿਵੇਂ ਮੈਂ ਕੰਮ ਕਰਦਾ ਤਿਉਂ ਤਿਉਂ ਮੈਂ ਨਾਲ ਨਾਲ ਵੀਡੀਓ ਵੀ ਬਣਾਉਂਗਾ, ਵਲੌਗ ਵੀ ਬਣਾਉਂਗਾ। ਸਿਰਫ ਇੱਕ ਰਿਕੁਐਸਟ ਹੈ, ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਕਮੈਂਟ ਸੈਕਸ਼ਨ ਦੇ ਵਿੱਚ ਹਰ ਹਰ ਮਹਾਦੇਵ, ਜੈ ਸ਼ੰਕਰ, ਜੈ ਸ਼੍ਰੀ kedarnath ਜੀ ਕਮੈਂਟ ਜੇ ਤੁਹਾਡੀ ਮਰਜ਼ੀ ਆ ਕਰਨੇ ਹੋਣਗੇ ਤੇ ਕਰ ਦਿਓ, ਨਹੀਂ ਤੇ ਵੀਡੀਓ ਨੂੰ ਯਾਰ ਜਰੂਰ ਲਾਈਕ ਕਰ ਦਿਓ, ਠੀਕ ਆ। ਸੋ ਕਰਦੇ ਹਾਂ ਦਿਨ ਦੀ ਸ਼ੁਰੂਆਤ। ਹੁਣ ਮੈਂ ਚੱਲਾਂ ਸਭ ਤੋਂ ਪਹਿਲਾਂ ਜਿਮ। ਜਿਮ ਜਾ ਕੇ ਥੋੜ੍ਹਾ ਜਿਹਾ ਮੈਂ ਨਾ ਆਪਣੀਆਂ ਲੈਗਸ ਨੂੰ ਕੀ ਉਹਨੂੰ ਕਹਿੰਦੇ ਆ ਟ੍ਰੈਡਮਿਲ ਕਰਨੀ ਆ, ਥੋੜ੍ਹਾ ਲੈਗ ਵਰਕਆਊਟ ਕਰਨਾ ਉੱਥੋਂ ਆ ਕੇ, ਤੇ ਉੱਥੋਂ ਆ ਕੇ ਫਿਰ ਕਰਨੀ ਆ ਪੈਕਿੰਗ, ਤੇ ਪੈਕਿੰਗ ਤੋਂ ਬਾਅਦ ਜੋ ਕੁਛ ਹੁੰਦਾ ਵਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਜਾਊਂਗਾ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਰਹੋ।
ਚਾਰ ਪੰਜ ਹੈਡ ਐਂਡ ਸ਼ੋਲਡਰ ਲੈ ਕੇ ਆਇਆ ਕਿਉਂਕਿ ਇਹਨੂੰ ਅੱਜ ਨਵਾਉਣਾ ਵਾ, ਠੀਕ ਆ। ਤੇ ਆਹ ਵੇਖੋ ਸ਼ੈਂਪੂ ਦਾ ਨਾਂ ਲੈਣ ਦੀ ਦੇਰ ਆ, ਅੱਗੇ ਅੱਗੇ ਭੱਜਣ ਲੱਗ ਪੈਂਦਾ। ਰੁੱਕ ਤੇ ਗਰਮੀ ਹੋ ਗਈ ਦੀ ਆ ਜ਼ਿਆਦਾ, ਤੇ ਅੱਗੇ ਕਾਲੂ ਬੜਾ ਚੀਕਦਾ ਹੁੰਦਾ ਨਵਾਉਣ ਲੱਗੀ, ਅੱਜ ਮਾਸਾ ਨਹੀਂ ਚੀਕਿਆ। ਆ ਕੀ ਹੋ ਗਿਆ? ਤੇ ਗਾਇਜ਼ ਹੁਣ ਮੈਂ ਆਇਆ ਬਾਬਾ ਬੰਦਾ ਸਿੰਘ ਬਹਾਦਰ ਇੰਟਰਸਟੇਟ ਬੱਸ ਟਰਮੀਨਲ ਗੁਰਦਾਸਪੁਰ, ਆਪਣੇ ਗੁਰਦਾਸਪੁਰ ਦਾ ਨਵਾਂ ਬੱਸ ਸਟੈਂਡ, ਠੀਕ ਆ। ਤੁਸੀਂ ਵੇਖ ਸਕਦੇ ਹੋ। ਇੱਥੇ ਕਿਉਂ ਆਇਆ? ਇੱਥੇ ਇਸ ਕਰਕੇ ਆਇਆ ਕਿਉਂਕਿ ਥੋੜ੍ਹਾ ਸਮਾਨ ਸੀਗਾ ਟਰੈਕਿੰਗ ਦੇ ਰਿਗਾਰਡਿੰਗ, ਤੇ ਉਹ ਅਰਜੁਨ ਨੂੰ ਫੋਨ ਕੀਤਾ ਸੀਗਾ ਅੰਮ੍ਰਿਤਸਰ ਬ੍ਰਦਰ ਇਨ ਲਾਅ ਨੂੰ, ਤੇ ਉਹਨੇ ਭੇਜਿਆ ਬੱਸ ਦੇ ਜ਼ਰੀਏ। ਗਾਇਜ਼ ਇਹ ਸੀਗਾ ਸਮਾਨ ਜਿਹੜਾ ਇਹ ਘਰ ਜਾ ਕੇ ਖੋਲ ਕੇ ਤੁਹਾਨੂੰ ਦੱਸਦਾ ਕਿ ਕੀ ਜਿਹੜਾ ਵਾ ਸਪੈਸ਼ਲ ਮੰਗਾਇਆ ਵਾ, ਠੀਕ। ਸ਼ੰਕਰ ਨਾ ਮਾਨੇ ਮੇਰਾ ਭੋਲਾ ਨਾ ਮਾਨੇ, ਭੋਲਾ ਕੋ ਕੈਸੇ ਮੈਂ ਮਨਾਊਂ ਰੇ, ਮੇਰਾ ਭੋਲਾ ਨਾ ਮਾਨੇ। ਜੈ ਸ਼ੰਕਰ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਰਾਤ ਦੇ ਟਾਈਮ ਹੋ ਗਿਆ ਸਾਢੇ ਸੱਤ, ਪੌਣੇ ਅੱਠ, ਤੇ ਹਜੇ ਤੱਕ ਮੈਂ ਬਿਲਕੁਲ ਪੈਕਿੰਗ ਨਹੀਂ ਕੀਤੀ, ਕੋਈ ਪੈਕਿੰਗ ਨਹੀਂ ਕੀਤੀ ਹਜੇ। ਇਹ ਬਾਈ ਤੁਹਾਨੂੰ ਮੈਂ ਦੱਸਦਾ ਕੀ ਆ। ਸਭ ਤੋਂ ਪਹਿਲਾਂ ਤਾਂ ਇਹ ਟਰੈਕਿੰਗ ਸਟਿੱਕ ਆ, ਠੀਕ ਆ, ਐਡਜਸਟੇਬਲ ਆ, ਲੰਬੀ ਉੱਚੀ ਨੀਵੀਂ ਹੋ ਜਾਂਦੀ ਹੈ, ਠੀਕ ਆ। ਬਹੁਤ ਜਿਹੜੀ ਆ ਉਹ ਕਾਮਯਾਬ ਸਟਿੱਕ ਆ ਡਿਕੈਥਲੋਨ ਦੀ, ਠੀਕ ਆ। ਇੱਕ ਆਹ ਮੰਗਾਈ ਆ, ਤੇ ਦੂਸਰਾ ਜਿਹੜਾ ਵਾ ਉਹ ਆਹ ਆ ਗਿਆ ਜੀ ਆਪਣਾ ਅੰਬਰੇਲਾ, ਕਿਉਂਕਿ ਜਿਹੜਾ ਮੌਸਮ ਸ਼ੋਅ ਹੋ ਰਿਹਾ ਨਾ kedarnath ਜੀ ਦਾ ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ, ਤੇ ਉਹਦੇ ਵਿੱਚ ਅੰਬਰੇਲਾ, ਉਹਦੇ ਵਿੱਚ ਬਾਰਿਸ਼ ਦੱਸੀ ਹੋਈ ਆ। ਸੋ ਇਹ ਆ ਗਿਆ ਜੀ ਅੰਬਰੇਲਾ। ਅੰਬਰੇਲਾ ਦੇ ਨਾਲ ਨਾਲ ਆਹ ਤੁਹਾਨੂੰ ਦੱਸਦਾ ਖੋਲ ਕੇ ਵੀ ਇਹਦੇ ਵਿੱਚ ਵੀ ਕੀ ਆ। ਇਹ ਡਿਕੈਥਲੋਨ ਵਾਲਾ, ਇਹ ਡਿਕੈਥਲੋਨ ਵਾਲਾ, ਹਾਂ ਉਹੀ ਆ। ਇਹ ਬਾਈ ਹੈਗਾ ਰੇਨਕੋਟ, ਠੀਕ ਆ, ਬਿਲਕੁਲ ਲਾਈਟ ਵੇਟ ਦੇ ਵਿੱਚ, ਜਿਹਨੂੰ ਆਪਾਂ ਪਹੁੰਚੂ ਵੀ ਕਹਿ ਦਿੰਦੇ ਆ, ਪਰ ਪ੍ਰੋਪਰ ਪਹੁੰਚੂ ਨਹੀਂ ਹੈਗਾ ਇਹ, ਇਹ ਥੋੜ੍ਹਾ ਲੰਬਾ ਵਾ, ਠੀਕ ਆ। ਤੇ ਇਹਦੇ ਵਿੱਚ ਪੋਕਟਸ ਵੀ ਹੈਗੀਆਂ ਨੇ, ਠੀਕ ਆ, ਪੋਕਟਸ ਫੋਨ ਫਾਨ ਵਗੈਰਾ ਰੱਖਣ ਵਾਸਤੇ। ਇਹ ਜਦੋਂ ਕਿਤੇ ਬਹੁਤਾ ਜੇ ਉੱਥੇ ਮੰਨ ਲਓ ਮੀਂਹ ਪੈਂਦਾ ਵਾ ਤੇ ਇਹ ਆਪਾਂ ਉੱਥੇ ਯੂਜ਼ ਕਰਾਂਗੇ। ਫੁੱਲ ਡਬਲ ਐਕਸਲ ਮੰਗਾਇਆ ਇਹ, ਇਹਦਾ ਰੇਟ ਹੈਗਾ ਕੋਈ ਚਾਰ ਕੁ ਸੌ ਰੁਪਏ ਦੇ ਆਸ-ਪਾਸ। ਡਿਕੈਥਲੋਨ ਤੋਂ ਲਓਗੇ ਤੇ ਆਹ ਵੇਖੋ ਫੁੱਲ ਸਾਈਜ਼ ਹੈ, ਯਾਨੀ ਕਿ ਜੇ ਤੁਸੀਂ ਆਪਣੇ ਪਿੱਛੇ ਬੈਗ ਪਾਇਆ ਹੋਇਆ ਨਾ, ਹੈ ਨਾ, ਮਗਰ ਆਪਣੇ ਸ਼ੋਲਡਰ 'ਤੇ, ਤਾਂ ਉਹ ਵੀ ਇਹਦੇ ਵਿੱਚ ਕਵਰ ਹੋ ਜਾਏਗਾ। ਤੁਹਾਡਾ ਜਿਹੜਾ ਸਮਾਨ ਉਹ ਉਹ ਨਹੀਂ ਹੋਏਗਾ, ਉਹਨੂੰ ਕੀ ਕਹਿੰਦੇ ਉਹਨੂੰ, ਗਿੱਲਾ ਨਹੀਂ। ਤੇ ਆਹ ਇੱਕ ਹੋਰ ਮੰਗਾਇਆ ਪਹੁੰਚੂ, ਇਹ ਹਾਫ ਪਹੁੰਚੂ ਆ, ਖੋਲ ਕੇ ਬਈ ਸਭ ਤੋਂ ਜ਼ਿਆਦਾ ਭਾਰ ਹੀ ਇਹਦਾ ਸੀਗਾ। ਦੂਸਰੇ ਪਾਸੇ ਕਰ। ਇਹ ਹੈਗਾ ਜੇ ਬਹੁਤ ਹੀ ਜ਼ਿਆਦਾ ਹੈਵੀ ਰੇਨ ਹੁੰਦੀ ਹੋਏ ਨਾ, ਬਹੁਤ ਜ਼ਿਆਦਾ ਹੈਵੀ ਰੇਨ, ਤਾਂ ਇਹ ਕੀ ਆ, ਇਹ ਹਾਫ ਆ, ਯਾਨੀ ਕਿ ਬਾਕੀ ਗੋਡਿਆਂ ਤੱਕ ਆ, ਠੀਕ ਆ, ਗੋਡਿਆਂ ਤੋਂ ਥੋੜ੍ਹਾ ਜਿਹਾ ਉੱਪਰ, ਤੇ ਇਹਦੇ ਪਿੱਛੇ ਵੀ ਜਿਹੜਾ ਵਾ ਤੁਹਾਡਾ ਬੈਗ ਬੂਗ ਆ ਜਾਂਦਾ ਵਾ। ਬਦਾਮ ਭਿਓਏ ਦੇ ਸੀਗੇ ਕੁੰਡੇ ਦੇ ਵਿੱਚ ਤੇ ਨਾਲ ਖਸਖਸ ਵੀ ਭਿਓਈ ਦੀ। ਟਾਈਮ ਨਹੀਂ ਲੱਗਾ ਸਵੇਰ ਦਾ, ਹੁਣ ਜੇ ਲੱਗਦਾ ਟਾਈਮ ਤੇ ਫਿਰ ਲਾਉਂਦੇ ਆ ਰਗੜਾ। ਟਾਈਮ ਹੋ ਗਿਆ ਗਾਇਸ ਪੌਣੇ ਨੌ। ਸੋ ਗਾਇਸ ਟਾਈਮ ਹੋ ਗਿਆ ਪੌਣੇ ਨੌ, ਪਰ ਜਿਹੜਾ ਬੈਗ ਆ ਆਪਣਾ ਹਜੇ ਖਾਲੀ ਆ, ਹਜੇ ਵੀ ਪੈਕਿੰਗ ਨਹੀਂ ਹੋਈ। ਇੱਕ ਘੰਟਾ ਰਹਿ ਗਿਆ ਆਪਣਾ ਟਰੈਵਲਿੰਗ ਸ਼ੁਰੂ ਹੋਣ ਨੂੰ, ਠੀਕ ਆ। ਸੋ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਵੀ ਤੁਸੀਂ ਸ਼੍ਰੀ kedarnath ਜੀ ਜਾਂਦੇ ਹੋ ਜਾਂ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਸ਼੍ਰੀ ਬਦਰੀਨਾਥ ਜਾਂ ਚਾਰ ਧਾਮ ਯਾਤਰਾ ਤੇ ਜਾਂਦੇ ਹੋ, ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਹੋ, ਕਿਸੇ ਵੀ ਪਹਾੜੀ ਸਥਾਨ ਦੇ ਉੱਤੇ ਤੁਸੀਂ ਟਰੈਕਿੰਗ ਲਈ ਜਾਂਦੇ ਹੋ, ਹਨਾ, ਜੋ ਮੋਟਾ ਮੋਟਾ ਜਿਹੜਾ ਸਮਾਨ ਆ ਜੋ ਮੈਂ ਖੜਦਾ, ਹਨਾ, ਉਹ ਉਹਦੇ ਬਾਰੇ ਤੁਹਾਨੂੰ ਮੈਂ ਦੱਸਦਾ। ਸੋ ਗਾਇਸ ਛੇ ਬਾਈ ਛੇ ਦਾ ਜਿਹੜਾ ਵੱਡਾ ਬੈੱਡ ਆ ਪੂਰਾ ਭਰਿਆ ਹੋਇਆ ਆਪਣੇ ਸਮਾਨ ਦੇ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਇਹ ਹੈਗਾ ਮੇਰਾ ਡਰੋਨ, ਠੀਕ ਆ, ਇਹ ਮੇਰਾ GoPro, ਇਹ D J I ਦਾ ਕੈਮਰਾ, ਉਹ ਆਪਣਾ ਥ੍ਰੀ ਸਿਕਸਟੀ ਕੈਮਰਾ ਪਿਆ, ਠੀਕ ਆ। ਤੇ ਇਹਦੇ ਵਿੱਚ ਬੈਟਰੀਜ਼ ਨੇ ਉਹਦੀਆਂ ਕੀ ਉਹਨੂੰ ਕਹਿੰਦੇ ਆ, ਇਹਦੇ ਵਿੱਚ ਬੈਟਰੀਜ਼ ਨੇ ਰੋਡ ਦੇ ਮਾਈਕ ਦੀਆਂ, ਵਾਇਰਲੈਸ ਮਾਈਕ ਆ, ਇੱਕ ਆ ਵੀ ਵਾਇਰਲੈਸ ਜਿਹੜਾ ਵਾ ਮਾਈਕ ਆ, ਠੀਕ ਆ। ਇਹ ਹੈਗੇ ਨੇ ਮੇਰੇ ਟਰਾਈਪੋਡਸ ਜਿਨ੍ਹਾਂ ਦੇ ਨਾਲ ਵਲੋਗਿੰਗ ਕਰਨੀ ਆ। ਇੱਧਰੋਂ ਸ਼ੁਰੂ ਹੁੰਨੇ, ਇਹ ਆ ਗਿਆ ਜੀ ਆਪਣਾ ਅੰਬਰੇਲਾ, ਇਹਦੇ ਬਾਰੇ ਤੁਹਾਨੂੰ ਮੈਂ ਦੱਸ ਚੁੱਕਾ। ਇਹ ਆ ਗਈ ਆਪਣੀ ਸਟੈਕ ਟਰੈਕਿੰਗ ਸਟਿਕ, ਠੀਕ ਆ। ਇਹ ਆ ਗਈ ਜੀ ਮਾਈਨਸ ਦਸ ਡਿਗਰੀ ਦੀ ਜੈਕਟ, ਇਹ ਆ ਗਿਆ ਟਾਵਲ, ਆ ਵੀ ਕੁਛ ਅਡਾਪਟਰ ਵਗੈਰਾ ਨੇ ਮਾਈਕ ਵਗੈਰਾ ਦੇ, ਕੈਮਰਿਆਂ ਦੇ ਰਿਗਾਰਡਿੰਗ, ਵਲੋਗਿੰਗ ਦੇ ਰਿਗਾਰਡਿੰਗ, ਠੀਕ ਆ। ਦੋ ਮੇਰੀਆਂ ਆ ਗਈਆਂ ਜੀਨਸ, ਇਹ ਆ ਗਿਆ ਜੀ ਰੇਨਕੋਟ, ਆ ਵੀ ਅੱਪਰ ਆ, ਰੇਨ ਅੱਪਰ ਰਾਈਡਿੰਗ ਜੈਕਟ ਆ, ਠੀਕ ਆ, ਵਾਟਰਪਰੂਫ ਆ ਟੋਟਲੀ, ਇਹ ਮੈਂ ਹਰ ਜਗ੍ਹਾ ਦੇ ਨਾਲ ਖੜਦਾ। ਇਹ ਆ ਗਿਆ ਜੀ ਵਿੰਡ ਪ੍ਰੂਫ, ਠੀਕ ਆ। ਇਹ ਆ ਗਈ ਜੈਕਟ ਦਸ ਡਿਗਰੀ ਦੇ ਵਿੱਚ ਪਾਉਣ ਵਾਲੀ, ਇਹ ਹੈਗੀ ਮਾਈਨਸ ਦਸ ਡਿਗਰੀ ਦੇ ਵਿੱਚ ਪਾਉਣ ਵਾਲੀ, ਓਕੇ ਜੀ। ਤੇ ਇਹ ਆ ਗਿਆ ਇਨਰ, ਇਹ ਆ ਟਰੈਕ ਸੂਟ, ਮੇਰਾ ਫੇਵਰੇਟ ਟਰੈਕ ਸੂਟ ਆ ਬਲੈਕ ਕਲਰ ਦਾ। ਅੱਗੇ ਪਾਸੇ ਆ ਗਈ ਵਾਰਮ ਟੀ-ਸ਼ਰਟ ਆ ਗਈ, ਠੀਕ ਆ। ਤੇ ਇਹ ਆ ਗਈਆਂ ਮੇਰੀਆਂ ਕੈਪਸ, ਬੰਡਾਨੇ ਆ ਗਏ, ਨੀਚੇ ਹੈਗੀ ਮਨਾਲੀ ਕੈਪ, ਵਿੱਚ ਬਲੈਕ ਬੰਡਾਨਾ, ਉੱਪਰ ਗਰੇ, ਠੀਕ ਆ। ਤੇ ਇੱਧਰਲੇ ਪਾਸੇ ਆ ਗਏ ਜੀ ਆਪਣੇ ਹੈਂਕੀ ਆ ਗਏ, ਇਹ ਮਹਾਕਾਲ ਵਾਲਾ ਹੈਂਕੀ ਆ, ਮਣੀ ਮਹੇਸ਼ ਦੀ ਯਾਤਰਾ ਦੇ ਵਿੱਚ ਮੈਂ ਇਹੀ ਹੈਂਕੀ ਪਾ ਕੇ ਯੂਜ਼ ਜਾਂਦਾ ਵਾਂ। ਇਹ ਆ ਗਈਆਂ ਜੀ ਆਪਣੀਆਂ ਬਨੈਣਾ, ਠੀਕ ਆ। ਤੇ ਨੀਚੇ ਹੈਗੇ ਨੇ ਅੰਡਰਵੇਅਰ। ਅੰਡਰਵੇਅਰ ਤੋਂ ਬਾਅਦ ਇਹ ਆਪਣੇ ਦੋ ਆ ਗਏ ਸ਼ਾਰਟਸ, ਇੱਕ ਨੀਚੇ ਤੇ ਇੱਕ ਆਹ ਵਾਲਾ, ਠੀਕ ਆ, ਟਰੈਕਿੰਗ ਸ਼ਾਰਟਸ ਨੇ। ਉਹ ਦੋ ਆ ਗਈਆਂ ਕਾਟਨ ਦੀਆਂ ਨਿੱਕਰਸ, ਉਹ ਆ ਗਈਆਂ ਚਾਰ ਪੰਜ ਟੀ-ਸ਼ਰਟਾਂ, ਦੋ ਸ਼ਰਟਾਂ ਉਧਰ ਪਈਆਂ ਹੋਈਆਂ ਨੇ, ਤੇ ਦੋ ਅੱਗੇ ਜਿਹੜੇ ਆ ਉਹ ਵੀ ਬਲੈਕ ਕਲਰ ਦੇ ਵਾਰਮਰ ਟਾਈਪ ਟੀ-ਸ਼ਰਟਸ ਨੇ, ਜਿਹੜੀਆਂ ਕਿ ਲੋੜ ਪੈਣ 'ਤੇ ਮੈਂ ਪਾ ਸਕਦਾ, ਠੀਕ ਆ। ਇਹ ਆ ਗਏ ਵਾਈਟ ਟੀ-ਸ਼ਰਟ ਰਾਤ ਨੂੰ ਪਾਉਣ ਲਈ। ਇਹ ਵਾਰਮ ਜਿਹੜੀਆਂ ਨੇ ਉਹ ਸੌਕਸ ਵੈਸੇ ਮੇਰੀਆਂ ਡਿਊਟੀ ਵਾਲੀਆਂ ਨੇ, ਪਰ ਇਹ ਬਹੁਤ ਗਰਮ ਹੁੰਦੀਆਂ, ਮੈਂ ਇਸ ਕਰਕੇ ਨਾਲ ਖੜੀਆਂ। ਇਹ ਆ ਗਏ ਜੀ ਗਲਵਜ਼, ਇਹ ਆ ਗਈ ਆਪਣੀ ਗਰਮ ਕੈਪ, ਤੇ ਇਹ ਆ ਗਿਆ ਥੋੜ੍ਹਾ ਜਿਹਾ ਪਰਫਿਊਮ ਆ ਗਿਆ ਇਹਦੇ ਵਿੱਚ, ਠੀਕ ਆ। ਵੀ ਐਲ ਸੀ ਸੀ ਦਾ ਆ ਗਿਆ ਇਹਦੇ ਵਿੱਚ, ਸਨਸਕ੍ਰੀਨ ਲੋਸ਼ਨ, ਬ੍ਰਸ਼ ਵਗੈਰਾ, ਸੋਪ ਵਗੈਰਾ। ਇਹ ਮੈਂ ਸਾਈਡ ਮੇਰਾ ਸਾਈਡ ਬੈਗ ਆ ਜਿਹਦੇ ਵਿੱਚ ਮੈਂ ਆਪਣੇ ਵਾਲਟ ਵਗੈਰਾ ਰੱਖੂੰਗਾ। ਅੱਗੇ ਆ ਗਈ ਬਲੂ ਕਲਰ ਦੀ ਸੈਂਡੋ। ਇਹ ਆ ਗਿਆ ਮੇਰਾ ਫੇਵਰੇਟ, ਜਿਹੜਾ ਕਿ ਹਰ ਟਰੈਕਿੰਗ 'ਚ, ਹਰ ਕਿਤੇ ਵੀ ਮੈਂ ਟ੍ਰਿਪ 'ਤੇ ਜਾਂਦਾ, ਇਹ ਮੈਂ ਨਾਲ ਲੈ ਕੇ ਜਾਂਦਾ। ਇਹਦੇ ਵਿੱਚ ਕਾਫੀ ਦੇਰ ਜਿਹੜਾ ਤੁਹਾਡਾ ਮਿਲਕ ਆ ਜਾਂ ਕੌਫੀ ਆ, ਉਹ ਵਾਰਮ ਰਹਿੰਦਾ ਵਾ, ਠੀਕ ਆ ਜੀ। ਇਸ ਤੋਂ ਇਲਾਵਾ ਇਹਦੇ ਵਿੱਚ ਵੀ ਮੈਂ ਬੈਟਰੀਜ਼ ਰੱਖੀਆਂ ਹੋਈਆਂ ਨੇ। ਇਹਦੇ ਵਿੱਚ ਆ ਗਈਆਂ ਮੈਡੀਸਿਨਸ, ਮੈਂ ਤੁਹਾਨੂੰ ਖੋਲ੍ਹ ਕੇ ਵਿਖਾਉਂਦਾ। ਇਹਦੇ ਵਿੱਚ ਸਾਰੀ ਮੈਡੀਸਿਨਸ ਆ ਗਈਆਂ, ਵਿਟਾਮਿਨ ਸੀ ਤੋਂ ਲੈ ਕੇ ਬੁਖਾਰ ਵਾਲੀ ਮੈਡੀਸਿਨ ਤੋਂ ਲੈ ਕੇ ਐਵਰੀਥਿੰਗ, ਠੀਕ ਆ। ਇਹ ਆ ਗਈ ਮੇਰੀ ਐਕਸਟਰਾ ਕੈਪ, ਠੀਕ ਆ। ਇਹਦੇ ਤੋਂ ਇਲਾਵਾ ਇਹ ਆ ਗਿਆ ਜੀ ਮੇਰੀ ਕਾਰਗੋ। ਇਹ ਮੇਰੀ ਫੇਵਰੇਟ ਕਾਰਗੋ ਆ ਤੇ ਹੋ ਸਕਦਾ ਮੈਂ ਟਰੈਕਿੰਗ 'ਤੇ ਇਹ ਪਾਵਾਂ। ਇਹ ਨਹੀਂ ਪਾਇਆ ਤੇ ਫਿਰ ਮੈਂ ਉਹ ਬਲੈਕ ਆਪਣਾ ਟਰੈਕ ਸੂਟ ਪਾਊਂਗਾ। ਇਸ ਤੋਂ ਬਾਅਦ ਚੋਂ ਇਹ ਆ ਗਿਆ ਜੀ ਮੇਰਾ ਸਲੀਪਿੰਗ ਬੈਗ। ਇਹ ਸਲੀਪਿੰਗ ਬੈਗ ਜਿਹੜਾ ਬੜਾ ਲਾਈਟ ਵੇਟ ਆ, ਰਸਤੇ ਵਿੱਚ ਕਿਤੇ ਵੀ ਜ਼ਰੂਰਤ ਪੈ ਸਕਦੀ ਹੈ ਸਲੀਪਿੰਗ ਬੈਗ। ਇਹ ਮੇਰਾ ਡੀਕੈਥਲੋਨ ਦਾ ਜਿਹੜਾ ਹੈਗਾ ਟਰੈਕਿੰਗ ਬੈਗ ਆ, ਉਣਾਸਠ ਲੀਟਰ, ਸੱਤਰ ਲੀਟਰ ਦੇ ਆਸ-ਪਾਸ ਇਹਦੀ ਜਿਹੜੀ ਕਪੈਸਿਟੀ ਆ ਤੇ ਬੜਾ ਹੀ ਲਾਈਟ ਵੇਟ ਆ ਤੇ ਇਹਦਾ ਪਤਾ ਵੀ ਨਹੀਂ ਲੱਗਦਾ ਜਦੋਂ ਤੁਸੀਂ ਸ਼ੋਲਡਰ ਦੇ ਉੱਪਰ ਇਹਨੂੰ ਕੈਰੀ ਕੀਤਾ ਹੁੰਦਾ। ਇਸ ਤੋਂ ਇਲਾਵਾ ਮੇਰਾ ਫੇਵਰੇਟ ਬਲੈਕ ਪਰਨਾ, ਠੀਕ ਆ, ਰੂਬੀਆ ਵੈਲ ਦਾ ਪਰਨਾ ਵਾ, ਫੁੱਲ ਕਲਰ ਦਾ, ਤੇ ਮੈਂ ਜ਼ਿਆਦਾਤਰ ਵਲੋਗਿੰਗ ਦੇ ਵਿੱਚ ਇਹੀ ਯੂਜ਼ ਕਰਦਾ। ਹੁਣ ਇਹਨੂੰ ਮੈਂ ਤੈਅ ਕਰਕੇ ਰੱਖਣਾ। ਰਾਤ ਦੇ ਸਫ਼ਰ ਦੇ ਵਿੱਚ ਮੈਂ ਪਰਨਾ ਨਹੀਂ ਪਾਉਣਾ, ਠੀਕ ਆ। ਇਹ ਸਵੇਰੇ ਨਹਾ ਧੋ ਕੇ ਜਿਹੜੇ ਵੀ ਹੋਟਲ 'ਚ ਜਾ ਕੇ ਰੁਕਾਂਗੇ, ਉਦੋਂ ਪਰਨਾ ਬੰਨਾਂਗੇ ਤੇ ਵਧੀਆ ਐਨ ਟੌਪ ਦੀ ਵਲੋਗਿੰਗ ਕਰਾਂਗੇ। ਇਸ ਤੋਂ ਇਲਾਵਾ ਦੋ ਟਾਰਚ ਨੇ ਮੇਰੇ ਕੋਲ। ਇੱਕ ਆਹ ਟਾਰਚ ਆ, ਇਹਨੂੰ ਇਹਦੇ ਵਿੱਚੋਂ ਇਸ ਤਰ੍ਹਾਂ ਕਰਕੇ ਇਹਨੂੰ ਗੋਲ ਗੋਲ ਘੁਮਾਓ ਤੇ ਟਾਰਚ ਜਿਹੜੀ ਆਪਣੇ ਆਪ ਚਾਰਜ ਹੋ ਜਾਂਦੀ ਹੈ। ਦੂਸਰੇ ਨੰਬਰ ਤੇ ਇਹ ਹੈੱਡ ਟਾਰਚ ਆ, ਠੀਕ ਆ। ਇਹਨੂੰ ਆਪਾਂ ਮੱਥੇ ਤੇ ਲਾ ਕੇ ਤੇ ਟਰੈਕਿੰਗ ਕਰ ਸਕਦੇ ਹਾਂ। ਇਹਦੀ ਬਹੁਤ ਜ਼ਿਆਦਾ ਲਾਈਟ ਆ, ਇਹਦੀ ਬਹੁਤ ਜ਼ਿਆਦਾ ਲਾਈਟ। ਇਹ ਲਾਈਟ ਹੈਗੀ ਆ ਮੇਰੇ GoPro ਕੈਮਰੇ ਦੀ। ਸੋ ਗਾਇਸ, ਇਹ ਸਮਾਨ ਆ ਜਿਹੜਾ ਮੈਂ ਬੈਗ ਦੇ ਵਿੱਚ ਪੈਕ ਕਰਕੇ ਮੈਂ ਨਾਲ ਕੈਰੀ ਕਰੂੰਗਾ, ਠੀਕ ਆ। ਇਹ ਸਮਾਨ Shri Kedarnath yatra ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ। ਬਲੂਟੁੱਥ ਸਪੀਕਰ ਮੇਰਾ ਜਿਹੜਾ ਵਾ, ਉਹ ਮੈਂ ਚਾਰਜਿੰਗ ਤੇ ਲਾਇਆ ਹੋਇਆ, ਠੀਕ ਆ। ਇਹ ਮੈਂ ਹਜੇ ਪਰਸੋਂ ਹੀ ਲੈ ਕੇ ਆਇਆ ਪੋਰਟਰੋਨਿਕਸ ਦਾ, ਕਿਉਂਕਿ ਜਦੋਂ ਆਪਾਂ ਯਾਤਰਾ ਕਰਨੀ ਹੈ, ਨਾਲ ਨਾਲ ਟਰੈਕ ਕਰਨਾ ਤੇ ਨਾਲ ਨਾਲ ਸ਼ਿਵ ਜੀ ਮਹਾਰਾਜ ਦੇ ਭਜਨ ਆਪਾਂ ਚੱਲਦੇ ਰੱਖਣੇ ਆ। ਗਾਇਸ, ਮੇਰੇ ਕੈਂਚੂਆ ਦੇ ਟਰੈਕਿੰਗ ਸ਼ੂਜ਼ ਨੇ, ਠੀਕ ਆ। ਸਾਰੀਆਂ ਟਰੈਕਿੰਗਸ ਦੇ ਵਿੱਚ ਮੈਂ ਇਹੀ ਜਿਹੜੇ ਸ਼ੂਜ਼ ਨੇ ਯੂਜ਼ ਕਰਦਾ ਤੇ ਨਾਲ ਇਹਦੇ ਮੈਂ ਲੈ ਕੇ ਜਾਊਂਗਾ ਨਿਊ ਬੈਲੈਂਸ ਦੇ ਸੌਫਟ ਸ਼ੂਜ਼, ਸਪੋਰਟ ਸ਼ੂਜ਼, ਠੀਕ ਆ, ਆਮ ਨਾਰਮਲ ਵਾਕ ਵਾਸਤੇ। ਸੋ ਗਾਇਸ, ਪੈਕਿੰਗ ਬੁਕਿੰਗ ਕਰ ਲਈ ਹੈ ਤੇ ਪੈਕਿੰਗ ਬੁਕਿੰਗ ਕਰਕੇ ਮੈਂ ਕੀਤਾ ਸ਼ਾਮ ਨੂੰ ਫੋਨ। ਮੈਂ ਕਿਹਾ, ਸ਼ਾਮ ਕਿੱਥੇ ਰਹਿ ਗਿਆ? ਉਹਨੂੰ ਮੈਂ ਲੋਕੇਸ਼ਨ ਭੇਜੀ ਸੀ। ਸ਼ਾਮ ਕਹਿੰਦਾ, ਮੈਂ ਤੇ ਗੌਰਵ ਦੇ ਘਰ ਖਾਣਾ ਖਾ ਰਿਹਾ ਵਾਂ। ਤੇ ਜੈ ਸ਼ੰਕਰ ਸ਼ਾਮ। ਅਮਨ ਜੀ, ਆ ਮਿਲੋ ਸਾਡੇ ਅਮਨ ਨੂੰ। ਇਹ ਜੋ ਵੀ ਹੋ ਰਿਹਾ ਨਾ, ਇਹ ਅਮਨ ਦੀ ਬਦੌਲਤ ਹੀ ਹੋ ਰਿਹਾ ਹੈ। ਤੇ ਇੱਧਰ ਬੈਠੇ ਹੋਏ ਨੇ ਗੌਰਵ ਦੇ ਫਾਦਰ ਸਾਹਿਬ, ਅ, ਅੰਕਲ ਜੈ ਸ਼ੰਕਰ ਜੀ, ਪੈਰੀ ਪੈਣਾ ਜੀ।
ਜੈ ਸ਼ੰਕਰ, ਜੈ ਸ਼ੰਕਰ।
ਤੇ ਅੰਕਲ, ਫਿਰ ਵੀਡੀਓ ਦੇ ਵਿੱਚ ਕੋਈ ਮੈਸੇਜ ਦਿਓ ਸਾਨੂੰ ਤੇ ਨਾਲੇ ਆਸ਼ੀਰਵਾਦ ਦਿਓ।
ਮੈਸੇਜ ਇਹੀ ਹੈ ਕਿ ਭੋਲੇ ਸ਼ੰਕਰ ਤੁਹਾਡੇ ਅੰਗ ਸੰਗ ਰਹਿਣ ਤੇ ਬਿਲਕੁਲ ਖੁਸ਼ੀ ਖੁਸ਼ੀ ਤੁਸੀਂ ਭੋਲੇ ਸ਼ੰਕਰ ਦਰਸ਼ਨ ਕਰਨ ਕਿ ਆਵੋ, ਮਾਲਕ ਤੁਹਾਡੀ ਸਾਰੀ ਮਨੋ ਇੱਛਾ, ਹਰ ਕਾਮਨਾ ਪੂਰਨ ਕਰਨ। ਭੋਲੇ ਸ਼ੰਕਰ ਦਾ ਆਸ਼ੀਰਵਾਦ ਤੁਹਾਡੇ ਨਾਲ ਬਣਿਆ ਰਹੇ।
ਬਣਿਆ ਰਹੇ। ਬੋਲ ਸ਼ੰਕਰ ਭਗਵਾਨ ਕੀ ਜੈ।
ਭਗਵਾਨ ਕੀ ਜੈ।
ਗਾਇਜ਼, ਬਾਹਰ ਆ ਗਏ ਆ ਜੀ ਤੇ ਹੁਣ ਹਜੇ ਮੈਂ ਆਪਣਾ ਬੈਗ ਰੱਖਣਾ ਵਿੱਚ ਤੇ ਇੱਧਰ ਸ਼ੁਰੂ ਹੋ ਗਿਆ ਕੰਮ ਸੈਟਿੰਗ ਦਾ। ਤੇ ਇੱਧਰ ਵੇਖੋ ਸ਼ਾਮ ਕੀ ਲੈ ਕੇ ਆਇਆ, ਜਿਹੜੀ ਮੇਨ ਚੀਜ਼ ਆ।
ਦਾਲ ਮੱਖਣੀ, ਇਹ ਆ ਗਈ ਕੜੀ ਪਕੌੜਾ, ਇਹ ਆ ਗਿਆ ਜੀ ਪਾਓ ਭਾਜੀ, ਇਧਰਲੇ ਪਾਸੇ ਆ ਗਿਆ ਜੀ ਹੋਮ ਸਟਾਈਲ ਪਰਾਂਠਾ ਵਿਦ ਜੀਰਾ ਆਲੂ, ਵਾਹ ਕੀ ਬਾਤ ਹੈ। ਇਧਰ ਵੀ ਪਰਾਂਠੇ ਆ ਗਏ, ਰਾਜਮਾ, ਇੱਧਰ ਰਾਜਮਾ ਆ ਗਏ, ਪਾਓ ਭਾਜੀ ਆ ਗਈ, ਪਾਓ ਭਾਜੀ ਅੱਗੇ ਵੀ ਵੇਖੀ ਸੀਗੀ, ਤੇ ਆ ਵੀ ਕੜੀ ਪਕੌੜਾ, ਵਾਹ ਕੀ ਬਾਤ ਹੈ ਯਾਰ।
ਰਾਜਮਾ।
ਆਪਣੇ ਕੋਲ ਫੁੱਲ ਸਟਾਕ ਆ, ਠੀਕ ਆ। ਤੇ ਬਈ ਵੇਖਿਓ ਤੁਸੀਂ ਜਿਹੜਾ ਉਹ ਤੇਰਾ ਭਲਾ ਇੱਥੇ ਭਲਾ। ਸੋ ਗਾਇਜ਼ ਆਪਣੇ ਕੋਲ ਫੁੱਲ ਸਟਾਕ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਹਨਾ। ਤੇ ਕਿਵੇਂ ਕੁਕਿੰਗ ਕਰਦੇ ਆ ਆਪਾਂ, ਰਸਤੇ ਵਿੱਚ ਕੀ ਕੀ ਐਡਵੈਂਚਰ ਕਰਦੇ ਆ, ਠੀਕ ਆ। ਇਹ ਸਾਰਾ ਜਿਹੜਾ ਵਾ ਇਹ ਤੁਹਾਨੂੰ ਆਉਣ ਵਾਲੇ ਜਿਹੜੇ ਵਲੌਗਸ ਆ ਉਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ, ਠੀਕ ਆ। ਸੋ ਫਿਲਹਾਲ ਜਿਹੜਾ ਵਾ ਉਹ ਆਪਾਂ ਸਮਾਨ ਦੀ ਪੈਕਿੰਗ ਕਰਦੇ ਪਏ ਆ। ਜੈ ਸ਼ੰਕਰ ਨਹੀਂ ਬੋਲਣਾ, ਆਲ ਦੀ ਬੈਸਟ ਜੈ ਸ਼ੰਕਰ।
ਵਾਈਫਾਈ ਲਾਉਣਾ ਬਤਾ ਦੇ ਅਭੀ ਅਭੀ ਟਾਈਮ ਹੈ।
ਟੀਵੀ ਟੀਵੀ ਟੂਵੀ ਨਹੀਂ ਵੇਖਣਾ ਚੰਗਾ। ਹਾਂ ਚਲੋ ਠੀਕ ਹੈ, ਚਲੀਏ ਵੈਲ ਸਾਹਿਬ। ਅਮਨ
ਚੰਗੇ ਜੀ, ਜਿੰਦੇ ਰਹੋ ਜੀ।
ਜੈ ਸ਼ੰਕਰ, ਹਰ ਹਰ ਮਹਾਦੇਵ।
ਸ਼ਾਹ ਵਿਆਹ ਕਰਾਓ ਹੈ।
ਬਸ ਹੁਣ ਇਹੀ ਮੰਗਣੀ ਦੁਆ ਹੀ।
ਆਹੋ, ਵਿਆਹ ਕਰਾਓ ਇਹਦਾ। ਚੰਗੇ ਜੀ, ਅੱਛਾ ਜੀ, ਬੈਸਟ ਆਫ ਲੱਕ।
ਚਲੋ ਠੀਕ ਆ, ਓਕੇ ਜੀ।
ਜੈ ਸ਼ੰਕਰ ਜੀ।
ਨੇ ਜਾਣ ਲੱਗੇ ਕੋਈ ਲੈਟਰ ਲਿਖੀ ਆ ਤੇ ਓਕੇ ਬਾਏ ਕਾਲੂ, ਮਿਲਦੇ ਆ ਹੁਣ ਆਪਾਂ ਆ ਕੇ। ਹੈਂ ਓਕੇ ਬਾਏ। ਹਾਈ ਫਾਈ ਕਰ ਲਾ, ਹਲਾ ਹਾਈ ਫਾਈ, ਹਲ ਲੈ ਹਾਈ ਫਾਈ, ਚੱਲ ਇਹ ਆਏ ਚਲੋ। ਸੋ ਫਾਈਨਲੀ ਗਾਇਜ਼ ਰਾਤ ਦੇ ਵੱਜ ਗਏ ਨੇ ਸਵਾ ਬਾਰਾਂ, ਤੁਸੀਂ ਵੇਖ ਸਕਦੇ ਹੋ ਸਵਾ ਬਾਰਾਂ ਹੋ ਗਏ ਆ। ਤੇ ਹੁਣ ਅਸੀਂ ਮੁਕੇਰੀਆਂ ਵਾਲਾ ਰੂਟ ਫੜ ਲਿਆ ਤੇ ਮੁਕੇਰੀਆਂ ਤੋਂ ਅਸੀਂ ਜਾਵਾਂਗੇ ਜਲੰਧਰ ਤੇ ਜਲੰਧਰ ਤੋਂ ਚੰਡੀਗੜ੍ਹ, ਠੀਕ ਆ। ਸੋ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆ। ਜਿਹੋ ਜਿਹੀਆਂ ਫੀਲਿੰਗਸ ਆ ਰਹੀਆਂ ਨੇ ਉਹ ਬਿਲਕੁਲ ਦੱਸਣ ਤੋਂ ਬਾਹਰ ਨੇ, ਠੀਕ ਆ। ਕਿਉਂ ਗਾਇਜ਼? ਬਿਲਕੁਲ ਜਿਹੜੇ ਆ ਉਹ ਐਂਡਲੈਸ ਫੀਲਿੰਗਸ ਆ ਰਹੀਆਂ ਨੇ।
ਜੈ ਬੋਲੇ।
ਤੇ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆ। ਜੈ ਸ਼ੰਕਰ ਜੀ। ਵਲੌਗ ਅੱਜ ਦਾ ਵਧੀਆ ਲੱਗਿਆ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਪਲੀਜ਼ ਸਬਸਕ੍ਰਾਈਬ ਕਰ ਦਿਓ। ਕਮੈਂਟ ਸੈਕਸ਼ਨ ਦੇ ਵਿੱਚ ਹਰ ਹਰ ਮਹਾਦੇਵ, ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼੍ਰੀ ਕੇਦਾਰ ਜਰੂਰ ਕਮੈਂਟ ਕਰਿਓ, ਠੀਕ ਆ।
ਮਹਾਦੇਵ।
ਸੋ ਅਗਲੇ ਵਲੌਗ ਜਿਹੜਾ ਵਾ ਉਹ ਜਲਦੀ ਆਏਗਾ, ਅਗਲਾ ਨੈਕਸਟ ਐਪੀਸੋਡ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ ਰਿਸ਼ੀਕੇਸ਼ ਤੇ ਅੱਗੇ ਦਾ ਜੋ ਵੀ ਹੋਏਗਾ ਤੁਸੀਂ ਅਗਲੇ ਐਪੀਸੋਡ ਦੇ ਵਿੱਚ ਵੇਖਿਓ। ਤਦ ਤੱਕ ਲਈ ਜੈ ਸ਼ੰਕਰ।